ਇਹ ਪੱਚੀਵਾਂ ਸਾਲ ਦਇਆ ਕਰੋ, ਰਹਿਮ ਕਰੋ, ਬੇਈਮਾਨੀ ਨਾ ਕਰੋ, ਪਰਾਈ ਨੂੰ ਆਪਣਾ ਏਦਾਂ ਨਾ ਚਮੜੀ ਤੇ ਦਮੜੀ ਦੇ ਵਿੱਚ ਸੱਚੇ ਰਹੋ, ਹਨਾ ਬਾਈ।
ਬਿਲਕੁਲ।
ਜਿਹੜੀ ਚਮੜੀ ਆ ਇਹ ਵੀ ਨਰਕਾਂ 'ਚ ਲੈ ਜਾਂਦੀ ਆ, ਦਮੜੀ ਵੀ, ਕਹਿਣ ਦਾ ਮਤਲਬ।
ਹੂੰ।
ਹੁਣ ਜਿਹਨੂੰ ਪਤਾ ਵੀ ਇਹ ਚਮੜੀ ਆ, ਚੰਮ ਆ, ਉਹਨੇ ਚੰਮ ਦੇ ਵਿੱਚ ਮਰ ਜਾਣਾ। ਜਿਹੜੀ ਦਮੜੀ ਆ ਉਹਨੇ ਪੈਸੇ ਤੇ ਮਰ ਜਾਣਾ। ਪਰ ਹੈ ਤਾਂ ਬਿਹਾਰ ਲਈ ਨੇ ਇਹ।
ਹੂੰ। ਬਿਲਕੁਲ ਬਿਲਕੁਲ।
ਕੱਪੜਾ ਮਾੜਾ ਪਾ ਲਾ, ਮਾਸ ਚੰਗਾ ਪਾ ਲਾ, ਖਾ ਲਾ, ਢਿੱਡ ਭਰਨ ਤੱਕ ਵਧੀਆ ਖਾ ਲਾ, ਉਹਦੇ ਵਿੱਚੋਂ ਦੁਰਗੰਧੀ ਹੋਣੀ ਆ। ਮਹਾਰਾਜ ਕਹਿੰਦੇ ਹੈ ਚੀਜ਼ ਵਧੀਆ ਉਹ, ਪਰ ਉਹਦਾ ਤੱਤ ਜਿਹੜਾ ਬਦਬੂਦਾਰ ਆ ਨਾ।
ਹੂੰ ਹੂੰ। ਬਿਲਕੁਲ।
ਮੈਂ ਆਪਣੇ ਦੀ ਗੱਲ ਕਰਦਾ, ਮੈਂ ਲੋਕਾਂ ਤੋਂ ਤਾਂ ਸੈਂਟ ਆਉਂਦਾ ਹੋਊਗਾ। ਜਿਵੇਂ ਬ੍ਰਹਮ ਗਿਆਨੀ ਦੇ ਕੋਲੋਂ ਬਦਬੂ ਨਹੀਂ ਆਉਂਦਾ, ਚਾਹੇ ਉਹ ਨਹਾਵੇ ਨਾ ਨਹਾਵੇ, ਉਹ ਇੱਕ ਅਲੱਗ ਗੱਲ ਆ ਵੀ ਮੈਂ ਬ੍ਰਹਮ ਗਿਆਨੀ ਨਹੀਂ ਹੈਗਾ। ਬ੍ਰਹਮ ਗਿਆਨੀ ਦੀ ਅਵਸਥਾ ਦੇਖੀ ਆ ਭਿੰਦਰ ਸਿੰਘ।
ਠੀਕ।
ਅਸੀਂ ਬਣਨਾ ਨਹੀਂ ਹੈਗਾ, ਅਸੀਂ ਇੰਨੇ ਕੇ ਬਹੁਤ ਆ ਵੀ ਇਹ ਸਾਨੂੰ ਉੱਤੇ ਰੱਬ ਆ ਵੀ ਇਹ ਡਰਦੇ ਆ, ਕਾਲ ਵੀ ਉੱਤੇ ਆ, ਸਭ ਕੁਝ ਉੱਤੇ ਹੀ ਆ ਸਿਰ ਤੇ। ਕਹਿਣ ਦਾ ਮਤਲਬ ਰੱਬ ਤੇ ਨਹੀਂ ਆ। ਜਿਹੜਾ ਸਿਰ ਆ ਬੰਦੇ ਦਾ ਉਹ ਰੱਬ ਆ, ਉਹਦੇ ਵਿੱਚ ਸਭ ਕੁਝ ਆ। ਮੌਤ ਵੀ ਉੱਥੇ ਹੀ ਆ, ਗਿਆਨ ਵੀ ਉੱਥੇ ਹੀ ਆ, ਸੁਣਨਾ ਵੀ ਉੱਥੇ ਹੀ ਆ। ਜਿਵੇਂ ਗੁਰੂ ਨਾਲ ਰਾਹੂ ਚੱਲ ਪੈਂਦਾ, ਇਹ ਅਲੱਗ-ਅਲੱਗ ਹਰ ਇੱਕ ਤੇ ਪ੍ਰਭਾਵ ਪਾਉਂਦੇ ਨੇ। ਮੈਂ ਛੋਟਾ ਹੁੰਦਾ ਭਿੰਦਰ ਸੁਣਦਾ ਹੁੰਦਾ ਸੀਗਾ
ਠੀਕ। ਹੂੰ।
ਵੀ ਜਿਹੜੇ ਰਾਹੂ ਕੇਤੂ ਕਿਉਂ ਹੋਊਗਾ, ਸ਼ਨੀ ਦੇਵ ਕਿਉਂ ਹੋਊਗਾ ਨੇ,
ਹੂੰ।
ਇਹ ਹੋਊਗਾ ਨੀ ਗੇ,
ਠੀਕ ਹੈ।
ਇਹਨਾਂ ਨੂੰ ਬਦਨਾਮ ਕੀਤਾ ਗਿਆ। ਜਿਵੇਂ ਆਪਣੀ ਜਾਤ ਨੂੰ ਰਵਿਦਾਸ ਮਹਾਰਾਜ ਜੀ ਨੇ ਸ਼ਿੰਗਾਰਿਆ, ਚੰਮ ਦਾ ਕੰਮ ਮਾੜਾ ਨਹੀਂ, ਚਮੜੀ ਨੂੰ ਨਲਾਉਣਾ ਕੋਈ ਮਾੜੀ ਗੱਲ ਆ।
ਹੂੰ।
ਇਹਦੇ ਸ਼ੂਦਰ ਕਿਵੇਂ ਬਣ ਗਿਆ? ਇਹ ਮੇਰਿਆਂ ਨੇ ਬਣਾਤਾ ਵੀ ਇਹ ਗੁਰਮੁਖ ਹੈ ਜਾਏ, ਇਹ ਚਾਹ ਭੈਣ ਨੇ ਇਹ ਚਾਹੇ ਕਰਿਆ, ਇਹਦਾ ਜੀਵਨ ਪਚਵੰਜਾ ਸਾਲ ਤੋਂ ਬਹਿ ਕੇ ਦੇਖੋ ਇਹ ਜਾਏ।
ਹੂੰ।
ਇਹ ਚੀਜ਼ਾਂ ਮੈਨੂੰ ਵਧੀਆ ਨਹੀਂ ਲੱਗਦੀਆਂ ਬਾਬਾ ਜੀ।
ਚਲੋ ਇਹ ਤਾਂ ਬੰਦੇ ਦਾ ਆਪਣਾ ਦਿਮਾਗ ਹੈ।
ਨਹੀਂ, ਅਸੀਂ ਵੀ ਸਰਚ ਕਰ ਸਕਦੇ ਹਾਂ ਕਿ ਕੰਪਿਊਟਰ ਦਿਮਾਗ ਆ। ਅਸੀਂ ਕਹਿੰਦੇ ਆਪਾਂ ਨੇ ਕਿਸੇ ਦੀ ਜ਼ਿੰਦਗੀ ਤੋਂ ਕੀ ਲੈਣਾ, ਤੂੰ ਸਾਡੀ ਸੁਣ ਸੱਜਣਾ, ਹਨਾ।
ਨਹੀਂ, ਜੇ ਹੁਣ ਸਾਰੇ ਹੀ ਇੱਕੋ ਜਿਹਾ ਸੋਚਣ ਲੱਗ ਜਾਣ ਫਿਰ ਤਾਂ ਦੁਨੀਆ ਰੰਗ ਬਰੰਗੀ ਰਹਿੰਦੀ ਹੋਣੀ।
ਉਹ ਤਾਂ ਹੀ ਤਾਂ ਹੋਲੀ ਦਾ ਮਤਲਬ ਇਹ ਵੀਰੇ ਰੰਗ ਬਰੰਗੀ ਆ। ਜਿਹਨੂੰ ਦੁੱਖ ਨਹੀਂ ਉਹਦੀ ਜ਼ਿੰਦਗੀ ਰੰਗ ਬਰੰਗੀ ਆ, ਜਿਹਨੂੰ ਦੁੱਖ ਆ ਉਹਦੇ ਵਿੱਚ ਰੰਗੇ ਨਹੀਂ ਆ ਕੋਈ।
ਹੂੰ।
ਦੁਸ਼ਟ ਦੋਖ ਤੇ ਲਿਓ ਬਚਾਈ।
ਹੂੰ।
ਉਹ ਮਹਾਰਾਜ ਜੀ ਕਹਿੰਦੇ ਦੁਸ਼ਟ ਕਿਹੜੇ ਆਪਣੇ ਗ੍ਰਹਿ ਤੱਤ ਨੇ ਜਿਹੜੇ,
ਠੀਕ ਹੈ।
ਉਹਨਾਂ ਨੇ ਲੜਾਈ ਵਾਲੇ ਨੂੰ ਨੀ ਕਿਹਾ ਵੀ ਲੜਾਈ ਵਾਲੇ ਤੋਂ ਬਚਾਈ, ਜਿਹੜੇ ਆਪਣੇ ਗ੍ਰਹਿ ਤੱਤ ਨੇ ਦੁਸ਼ਟ ਨੇ,
ਹੂੰ।
ਇਹ ਦੁੱਖ ਦਿੰਦੇ ਨੇ, ਵੀ ਇਹਨਾਂ ਤੋਂ ਬਚਾਈ ਮੇਰੇ ਪੰਥ ਨੂੰ।
ਠੀਕ ਹੈ।
ਮਹਾਰਾਜ ਜੀ ਨੇ ਕਿਹਾ, ਉਹਨਾਂ ਨੇ ਐ ਨਹੀਂ ਕਿਹਾ ਵੀ ਆਪਣੇ ਆਪ ਨੂੰ ਸਾਨੂੰ ਬਚਾਈ।
ਹੂੰ।
ਹੁਣ ਤੇਰੇ ਕਹਿਣ ਦਾ ਮਤਲਬ ਤੂੰ ਦੱਸਦਾ ਹੁੰਦਾ ਮੈਨੂੰ, ਮੈਂ ਵੀ ਦੱਸਦਾ ਹੁੰਦਾ।
ਹੂੰ।
ਮੇਰੇ ਉਸਤਾਦ ਦੇ ਇੱਕ, ਉਹ ਤਾਂ ਕਹਿੰਦੇ ਹੁੰਦੇ ਸੀ ਵੀ ਸਾਡੀ ਉਹ ਚੇਲੀ ਆ, ਸ਼ਿਸ਼ਕ ਆ, ਵਿਦਿਆਰਥੀ
ਹੂੰ। ਠੀਕ ਹੈ।
ਸੀ ਬਾਈ ਡੱਬ ਵਾਲੀ ਵਧੀਆ ਸੀ ਉਹ, ਤੇ ਬ੍ਰਾਹਮਣਾਂ ਦੇ ਨਾਲ ਲਿੰਕ ਰੱਖਦੀ ਸੀ ਤੇ ਬਹੁਤ ਵਧੀਆ ਸੁਭਾਅ ਸੀਗਾ।
ਠੀਕ। ਹੂੰ।
ਮੈਨੂੰ ਉਹਨਾਂ ਨੇ ਕਥਾ ਸੁਣਾਈ ਉਹਦੀ।
ਠੀਕ ਹੈ।
ਮੈਂ ਕਿਹਾ ਉਸਤਾਦ ਜੀ ਵੀ ਤੁਸੀਂ ਜਿਹੜਾ ਨਿਰਜਲ ਹੁੰਦਾ, ਨਿਰਜਲਾ ਕਾਰਸੀ ਨਿਮਾਣੀ ਦੇ ਵਿੱਚ ਹੁੰਦਾ,
ਹੂੰ। ਹੂੰ।
ਸਿੱਖਾਂ ਲਈ ਉਹ ਸਾਰਿਆਂ ਲਈ ਉਹ ਇੱਕ ਪਾਣੀ ਪਿਲਾਇਆ ਸੀ ਮਹਾਰਾਜਾ ਪੰਜਵੇਂ ਪਾਤਸ਼ਾਹ ਦੇ, ਜਦੋਂ ਤੱਤੀ ਤਵੀ ਤੋਂ ਉੱਤਰ ਕੇ ਉਹਨਾਂ ਨੇ ਸਰੀਰ ਨੂੰ ਛੱਡਿਆ, ਤੱਤੀ ਤਵੀ ਉੱਤੇ ਨਹੀਂ ਛੱਡਿਆ। ਗਲਤ ਆ?
ਨਹੀਂ, ਠੀਕ ਆ।
ਇਸ ਕਰਕੇ ਉੱਥੇ ਫਿਰ ਮਹਾਰਾਜ ਜੀ ਨਾਲ ਹੁਕਮ ਹੋਇਆ ਸੀ, ਜਦੋਂ ਉਹ ਕਹਿੰਦੇ ਵੀ ਜਾਣਾ, ਸਿੱਖ ਕਹਿੰਦੇ ਮਹਾਰਾਜ ਜੀ ਵੀ ਕੌਣ ਹੋਣਗੇ ਛੇਵੇਂ ਪਾਤਸ਼ਾਹ? ਉਹਨਾਂ ਨੂੰ ਪਤਾ ਸੀਗਾ ਵੀ ਦਸਾਂ ਪਾਤਸ਼ਾਹਾਂ ਆਉਣੀਆਂ ਨੇ, ਜੇ ਤਾਂ ਤੱਤੀ ਤਵੀ ਤੇ ਮੇਰੇ ਵਰਗੇ ਕਹਿਣ ਲੱਗ ਗਏ ਇਹਨਾਂ ਦੇ ਛਾਲੇ ਹੋ ਗਏ, ਇਹ ਗੁਰੂਆਂ ਦਾ ਸਿੱਖ ਤਾਂ ਜਾਲਤਾ ਮੁਸਲਮਾਨਾਂ ਨੇ। ਉਹ ਕਹਿੰਦੇ ਵੀ ਨਹੀਂ, ਸਾਡੇ ਗੁਰੂ ਨੇ ਦੱਸਿਆ ਵੀ ਸਿੱਖ ਬਹੁਤ ਹੀ ਨਿਮਰਤਾ, ਇੱਕ ਕਣਕਾ, ਇੱਕ ਪਲਕ, ਇੱਕ ਛਿੰਨ ਦੇ ਵਿੱਚੋਂ ਸਹੀ ਕਰ ਸਕਦੇ। ਉਹਨਾਂ ਨੇ ਲਿਖਿਆ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਹੂੰ।
ਜਿਹੜੇ ਉਹ ਰਜ਼ਾ 'ਚ ਚੱਲਦੇ ਨੇ ਅਕਾਲ ਪੁਰਖ ਦੇ, ਅਕਾਲ ਪੁਰਖ ਆਪਾਂ ਨੇ ਦੇਖਿਆ ਨਹੀਂ, ਸ਼ਨੀਦੇਵ ਦੇਖੇ ਨੀ ਗੇ, ਬਾਬਾ ਨਾਨਕ ਦੇਖਿਆ ਨਹੀਂ ਆਪਾਂ ਨੇ, ਆਪਾਂ ਨੇ ਰਵਿਦਾਸ ਮਹਾਰਾਜ ਜੀ ਨਹੀਂ ਦੇਖੇ, ਆਪਾਂ ਉਹਨਾਂ ਦੇ ਪੂਰਨਿਆਂ ਤੇ ਚੱਲ ਰਹੇ ਹਾਂ।
ਹੂੰ।